ਅਹ ਕਿੰਨੇ ਚਿਰ ਤੋਂ ਸਟੋਲ ਚਲਾ ਰਹੇ ਹੋ?
ਇਹਨਾਂ ਨੂੰ ਡੇਢ ਸਾਲ ਹੋ ਚੱਲਿਆ ਜੀ।
ਡੇਢ ਸਾਲ ਹੋ ਗਏ।
ਹਾਂਜੀ।
ਤੇ ਕੀ ਕੀ ਬਣਾਉਂਦੇ ਹੋ?
ਆਲੂ ਪਰੌਂਠਾ ਅਤੇ ਰੋਟੀ, ਸਬਜ਼ੀ, ਦਾਲ, ਸਲਾਦ, ਲੱਸੀ ਮਤਲਬ ਵਗੈਰਾ ਸਾਰਾ ਕੁਛ ਹੀ।
ਰੋਟੀ, ਸਬਜ਼ੀ, ਦਾਲ, ਸਾਰਾ ਕੁਝ। ਤੇ ਤੁਸੀਂ ਦੋ ਭੈਣਾਂ ਪੂਰਾ ਸਟੋਲ ਚਲਾ ਰਹੇ ਹੋ, ਕਦੋਂ ਤੋਂ ਲੈ ਕੇ ਕਦੋਂ ਤੱਕ ਆਉਂਦੇ ਹੋ ਇੱਥੇ?
ਹਾਂਜੀ। ਸਵੇਰੇ ਛੇ ਵਜੇ ਆ ਜਾਈਦਾ ਜੀ, ਸ਼ਾਮ ਨੂੰ ਨੌ ਵਜੇ ਤੱਕ।
ਛੇ ਤੋਂ ਲੈ ਕੇ ਨੌ ਤੱਕ।
ਹਾਂਜੀ।
ਕਿੱਦਾਂ ਦਾ ਰਿਸਪੌਂਸ ਰਹਿ ਰਿਹਾ ਹਜੇ ਤੱਕ, ਕਿੰਨਾ ਕੁ ਸਟਰਗਲ ਕਰਨਾ ਪਿਆ?
ਬਸ ਸਟਰਗਲ ਤਾਂ ਬਹੁਤ ਕਰਨਾ ਪਿਆ ਜੀ, ਪਰ ਹੁਣ ਆਏ ਆ ਵੀ ਲੋਕਾਂ ਦਾ ਵਧੀਆ ਰਿਸਪੋਂਸ ਮਿਲ ਰਿਹਾ ਵਾ ਅਤੇ ਕੰਮ ਵਧੀਆ ਚੱਲੀ ਜਾਂਦਾ ਸਾਡਾ।
ਜੀ।
ਹਾਂਜੀ।
ਤੇ ਸਪੈਸ਼ਲ ਇੱਕ ਜੇ ਥਾਲੀ ਦੀ ਗੱਲ ਕੀਤੀ ਜਾਵੇ, ਇੱਕ ਥਾਲੀ ਤੁਹਾਡੀ ਕਿੰਨੇ ਦੀ ਹੁੰਦੀ ਹੈ?
ਫੋਰਟੀ ਮੈਡਮ, ਚਾਲੀ ਰੁਪਏ ਦੀ।
ਸਿਰਫ ਚਾਲੀ ਰੁਪਏ ਦੀ? ਤੇ ਕੀ ਕੀ ਹੁੰਦਾ ਉਹਦੇ 'ਚ?
ਉਹਦੇ ਵਿੱਚ ਆਪਣੇ ਸਬਜ਼ੀ, ਪੰਜ ਫੁਲਕੇ, ਸਲਾਦ, ਅਚਾਰ।
ਤੇ ਕਹਿੰਦੇ ਵੀ ਇੱਥੇ ਬਿਲਕੁਲ ਹੀ ਘਰ ਵਰਗੀ ਰੋਟੀ ਮਿਲਦੀ ਹੈ, ਕਿੰਨੇ ਕੁ
ਹਾਂਜੀ, ਬਿਨਾਂ ਮਸਾਲਿਆਂ ਤੋਂ ਅਤੇ ਮਤਲਬ ਸਿੰਪਲ ਸਾਦੀ ਘਰ ਵਰਗੀ ਰੋਟੀ ਕੋਈ ਵੀ। ਹਾਂ, ਹੋਸਪਿਟਲ ਦੇ ਵਿੱਚ ਵੀ ਆਪਣੀ ਰੋਟੀ ਜਾਂਦੀ ਆ, ਆਮ ਕੋਈ ਵੀ ਮਤਲਬ ਬੁਕਿੰਗ, ਛੋਟਾ ਫੰਕਸ਼ਨ ਆ ਜਿੱਥੇ ਵੀ। ਹਾਂਜੀ।
ਦਿਨ ਵਿੱਚ ਕਿੰਨੀ ਰੋਟੀ ਬਣਾ ਲੈਂਦੇ ਹੋ?
ਹਮ, ਪੰਜ ਸੌ ਤੇ ਹਾਂਜੀ।
ਪੰਜ ਸੌ ਰੋਟੀਆਂ। ਜਿਹੜੀ ਕੁੜੀਆਂ ਕਹਿੰਦੀਆਂ ਨਾ ਰੋਟੀ ਬਣਾਉਣੀ ਨਹੀਂ ਪਸੰਦ, ਗਰਮੀ ਲੱਗਦੀ ਹੈ, ਇੱਕ ਦਿਨ ਦੇ ਵਿੱਚ ਆ ਭੈਣ ਪੰਜ ਸੌ ਰੋਟੀ ਬਣਾ ਲੈਂਦੇ ਨੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headline ਤੇ ਮੈਂ ਹਾਂ ਨੇਹਾ ਮਲਿਕ। ਅਕਸਰ ਹੀ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਕਿ ਅ, ਆਪਣੇ ਪੰਜਾਬ ਦੇ ਵਿੱਚ ਕਿੰਨਾ ਜ਼ਿਆਦਾ ਫੂਡ ਦਾ ਜਿਹੜਾ ਟ੍ਰੈਂਡ ਵਧੀ ਜਾ ਰਿਹਾ। ਅੱਜ ਤੁਹਾਨੂੰ ਅਸੀਂ ਲੈ ਕੇ ਪਹੁੰਚੇ ਹਾਂ ਜਸ਼ਨ ਭੈਣਾਂ ਦੇ ਢਾਬੇ ਦੇ ਵਿੱਚ, ਜਿੱਥੇ ਕਿ ਤੁਹਾਨੂੰ ਸਿਰਫ ਚਾਲੀ ਦੇ ਰੁਪਏ ਦੇ ਵਿੱਚ ਜਿਹੜੀ ਥਾਲੀ ਆ ਉਹ ਮਿਲਣ ਵਾਲੀ ਹੈ। ਅਸੀਂ ਦਿਖਾ ਦਿੰਨੇ ਹਾਂ ਕਿ ਕੀ ਕੀ ਸਪੈਸ਼ਲ ਹੈ ਤੇ ਕੀ ਕੀ ਖਾਸ ਹੈ ਤੇ ਚਾਲੀ ਰੁਪਏ ਦੀ ਥਾਲੀ ਦੇ ਵਿੱਚ ਕੀ ਕੀ ਆਈਟਮਸ ਨੇ। ਤੇ ਭੈਣਾਂ ਨਾਲ ਵੀ ਜ਼ਰੂਰ ਗੱਲ ਕਰਾਂਗੇ। ਦੋ ਭੈਣਾਂ ਨੇ ਜਿਹੜੇ ਰਲ ਕੇ ਢਾਬਾ ਚਲਾ ਰਹੀਆਂ ਨੇ, ਅਸੀਂ ਦੋਨਾਂ ਨਾਲ ਗੱਲ ਕਰਾਂਗੇ ਤੇ ਆਈਏ ਗੱਲ ਕਰਾਉਂਦੇ ਹਾਂ। ਅੱਜ ਅਸੀਂ ਤੁਹਾਨੂੰ ਲੈ ਕੇ ਪਹੁੰਚੇ ਹਾਂ ਜਸ਼ਨ ਭੈਣਾਂ ਦੀ ਰਸੋਈ ਦੇ ਵਿੱਚ, ਜਿੱਥੇ ਕਿ ਸਾਡੇ ਨਾਲ ਵੱਡੀ ਭੈਣ ਮੌਜੂਦ ਨੇ। ਦੋ ਭੈਣਾਂ ਰਲ ਕੇ ਇੱਕ ਸਟੋਲ ਚਲਾ ਰਹੀਆਂ ਨੇ ਫੂਡ ਦਾ। ਅਸੀਂ ਗੱਲ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਮੈਮ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ।
ਮੈਮ, ਸਟੋਲ ਚਲਾ ਰਹੇ ਹੋ, ਸਭ ਤੋਂ ਪਹਿਲਾਂ ਜਸ਼ਨ ਭੈਣ ਤੁਸੀਂ ਹੋ?
ਨਹੀਂ, ਮੇਰੀ ਬੇਟੀ ਹੈ ਜੀ।
ਤੁਹਾਡੀ ਬੇਟੀ ਹੈ।
ਹਾਂਜੀ।
ਅਹ ਕਿੰਨੇ ਚਿਰ ਤੋਂ ਸਟੋਲ ਚਲਾ ਰਹੇ ਹੋ?
ਇਹਨਾਂ ਨੂੰ ਡੇਢ ਸਾਲ ਹੋ ਚੱਲਿਆ ਜੀ।
ਡੇਢ ਸਾਲ ਹੋ ਗਏ।
ਹਾਂਜੀ।
ਤੇ ਕੀ ਕੀ ਬਣਾਉਂਦੇ ਹੋ?
ਆਲੂ ਪਰੌਂਠਾ ਅਤੇ ਰੋਟੀ, ਸਬਜ਼ੀ, ਦਾਲ, ਸਲਾਦ, ਲੱਸੀ ਮਤਲਬ ਵਗੈਰਾ ਸਾਰਾ ਕੁਛ ਹੀ।
ਰੋਟੀ, ਸਬਜ਼ੀ, ਦਾਲ, ਸਾਰਾ ਕੁਝ। ਤੇ ਤੁਸੀਂ ਦੋ ਭੈਣਾਂ ਪੂਰਾ ਸਟੋਲ ਚਲਾ ਰਹੇ ਹੋ, ਕਦੋਂ ਤੋਂ ਲੈ ਕੇ ਕਦੋਂ ਤੱਕ ਆਉਂਦੇ ਹੋ ਇੱਥੇ?
ਹਾਂਜੀ। ਸਵੇਰੇ ਛੇ ਵਜੇ ਆ ਜਾਈਦਾ ਜੀ, ਸ਼ਾਮ ਨੂੰ ਨੌ ਵਜੇ ਤੱਕ।
ਛੇ ਤੋਂ ਲੈ ਕੇ ਨੌ ਤੱਕ।
ਹਾਂਜੀ।
ਕਿੱਦਾਂ ਦਾ ਰਿਸਪੌਂਸ ਰਹਿ ਰਿਹਾ ਹਜੇ ਤੱਕ, ਕਿੰਨਾ ਕੁ ਸਟਰਗਲ ਕਰਨਾ ਪਿਆ?
ਬਸ ਸਟਰਗਲ ਤਾਂ ਬਹੁਤ ਕਰਨਾ ਪਿਆ ਜੀ, ਪਰ ਹੁਣ ਆਏ ਆ ਵੀ ਲੋਕਾਂ ਦਾ ਵਧੀਆ ਰਿਸਪੋਂਸ ਮਿਲ ਰਿਹਾ ਵਾ ਅਤੇ ਕੰਮ ਵਧੀਆ ਚੱਲੀ ਜਾਂਦਾ ਸਾਡਾ।
ਜੀ।
ਹਾਂਜੀ।
ਤੇ ਸਪੈਸ਼ਲ ਇੱਕ ਜੇ ਥਾਲੀ ਦੀ ਗੱਲ ਕੀਤੀ ਜਾਵੇ, ਇੱਕ ਥਾਲੀ ਤੁਹਾਡੀ ਕਿੰਨੇ ਦੀ ਹੁੰਦੀ ਹੈ?
ਫੋਰਟੀ ਮੈਡਮ, ਚਾਲੀ ਰੁਪਏ ਦੀ।
ਸਿਰਫ ਚਾਲੀ ਰੁਪਏ ਦੀ? ਤੇ ਕੀ ਕੀ ਹੁੰਦਾ ਉਹਦੇ 'ਚ?
ਉਹਦੇ ਵਿੱਚ ਆਪਣੇ ਸਬਜ਼ੀ, ਪੰਜ ਫੁਲਕੇ, ਸਲਾਦ, ਅਚਾਰ ਨਾਲ।
ਕਿਆ ਬਾਤ ਹੈ, ਮਤਲਬ ਜੇ ਕਿਸੇ ਨੂੰ ਦੁਬਾਰਾ ਲੈਣ ਦੀ ਜ਼ਰੂਰਤ ਹੋਵੇ ਦੁਬਾਰਾ ਵੀ ਲੈ ਸਕਦਾ ਹੈ।
ਹਾਂਜੀ। ਹਾਂਜੀ, ਦੁਬਾਰਾ ਵੀ ਲੈ ਸਕਦੇ।
ਕਿਆ ਬਾਤ ਹੈ। ਤੇ ਕੀ ਕੀ ਸਟਰਗਲ ਕਰਨਾ ਪਿਆ ਇਸ ਫੂਡ ਦੇ ਸਟੋਲ ਨੂੰ ਚਲਾਉਣ ਦੇ ਟਾਈਮ?
ਬਸ ਜੀ, ਥੋੜ੍ਹਾ ਬਹੁਤਾ ਤੁਹਾਨੂੰ ਪਤਾ ਹੀ ਹੈ, ਮਿਹਨਤ ਤਾਂ ਕਰਨੀ ਪੈਂਦੀ ਹੈ ਕੋਈ ਵੀ ਕੰਮ ਨੂੰ ਆਪਾਂ ਉੱਪਰ ਲੈ ਕੇ ਜਾਣ ਵਾਸਤੇ, ਹੈ ਨਾ। ਅਤੇ ਚਲੋ ਹੁਣ ਲੋਕਾਂ ਦਾ ਵਧੀਆ ਪਿਆਰ ਮਿਲੀ ਜਾਂਦਾ ਅਤੇ
ਕਿੰਨਾ ਚਿਰ ਹੋ ਗਿਆ ਸਟੋਲ ਚਲਾਉਂਦੇ ਨੂੰ?
ਡੇਢ ਸਾਲ ਹੋ ਗਿਆ।
ਡੇਢ ਸਾਲ ਹੋ ਗਿਆ।
ਹਾਂਜੀ।
ਤੇ ਹੁਣ ਲੋਕਾਂ ਦੇ ਨਜ਼ਰਾਂ ਦੇ ਵਿੱਚ ਤੁਸੀਂ ਅ, ਛਾ ਗਏ ਹੋ ਕਿ ਹਾਂ, ਉਹ ਜੇ ਰੋਟੀ ਖਾਣੀ ਹੈ ਤੇ ਘਰ ਵਾਲੀ ਉਸ ਅ, ਜਸ਼ਨ ਭੈਣ ਦੀ ਰਸੋਈ ਦੇ ਵਿੱਚ ਖਾਣੀ ਹੈ।
ਹਾਂ ਹਾਂਜੀ।
ਤੇ ਲੋਕਾਂ ਦੇ ਅਹ, ਕਹਿੰਦੇ ਵੀ ਇੱਥੇ ਬਿਲਕੁਲ ਹੀ ਘਰ ਵਰਗੀ ਰੋਟੀ ਮਿਲਦੀ ਹੈ, ਕਿੰਨੇ ਕੁ?
ਹਾਂਜੀ, ਬਿਨਾਂ ਮਸਾਲਿਆਂ ਤੋਂ ਅਤੇ ਮਤਲਬ ਸਿੰਪਲ ਸਾਦੀ ਘਰ ਵਰਗੀ ਰੋਟੀ ਕੋਈ ਵੀ। ਹਾਂ, ਹੋਸਪਿਟਲ ਦੇ ਵਿੱਚ ਵੀ ਆਪਣੀ ਰੋਟੀ ਜਾਂਦੀ ਆ, ਆਮ ਕੋਈ ਵੀ ਮਤਲਬ ਬੁਕਿੰਗ, ਛੋਟਾ ਫੰਕਸ਼ਨ ਆ ਜਿੱਥੇ ਵੀ, ਹਾਂਜੀ ਸਾਰੇ।
ਜੀ। ਤੇ ਅਸੀਂ ਉਹ ਪਲ- ਇਹਨਾਂ ਦੀ ਥਾਲੀ ਜ਼ਰੂਰ ਦੇਖਾਂਗੇ, ਜਿਹੜਾ ਇਹਨਾਂ ਨੇ ਕਿਹਾ ਚਾਲੀ ਰੁਪਏ ਦੀ ਥਾਲੀ ਹੈ। ਤੇ ਇਸ ਦੇ ਨਾਲ ਹੀ ਅਸੀਂ ਛੋਟੀ ਭੈਣ ਨਾਲ ਵੀ ਗੱਲ ਕਰ ਲੈਂਦੇ ਹਾਂ, ਜੋ ਕਿ ਤੁਸੀਂ ਦੇਖਦੇ ਹੋ ਰੋਟੀ ਬਣਾ ਰਹੀਆਂ ਨੇ। ਅਹ ਸਤਿ ਸ਼੍ਰੀ ਅਕਾਲ ਭੈਣੇ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ।
ਕੀ ਗੱਲ, ਬੜੇ ਸਮਾਈਲ ਕਰ ਰਹੇ ਹੋ ਕਿ ਸਮਾਈਲ ਫੇਸ ਹੀ ਸਮਾਈਲ ਹੀ ਹੈ?
ਹਾਂਜੀ ਵਧੀਆ। ਬਸ ਨਹੀਂ ਐਵੇਂ।
ਹੱਸਦੇ ਹੀ ਰਹਿੰਦੇ ਹੋ ਮਤਲਬ?
ਹਾਂਜੀ।
ਰੋਟੀ ਕਹਿੰਦੇ ਰੋਟੀ ਬਣਾਉਣ ਨੂੰ ਦਿਲ ਨਹੀਂ ਕਰਦਾ, ਮੈਂ ਵੀ ਕੁੜੀ ਹਾਂ, ਮੇਰਾ ਤਾਂ ਆਪ ਨਹੀਂ ਦਿਲ ਕਰਦਾ, ਤੁਸੀਂ ਰੋਟੀ ਬਣਾਈ ਜਾ ਰਹੇ ਹੋ, ਕੀ ਗੱਲ ਹੈ?
ਬਸ ਏਦਾਂ ਹੀ।
ਵਧੀਆ ਲੱਗਦਾ ਹੈ?
ਹਾਂਜੀ।
ਆਹ ਦੇਖ ਲਓ, ਜਿ- ਜਿਹੜੀ ਮਰਜ਼ੀ ਗੱਲ ਹੋਵੇ, ਹਰ ਗੱਲ ਦਾ ਨਾ ਸਮਾਈਲ ਕਰ ਕਰਕੇ ਹੱਸ ਹੱਸ ਕੇ ਜਵਾਬ ਦੇ ਰਹੇ ਨੇ। ਕਿੰਨੀ ਅੱਛਾ, ਇੱਕ ਗੱਲ ਬ- ਦੱਸ ਅਹ ਦੱਸੋਗੇ ਦੇਖ ਦਿਨ ਵਿੱਚ ਕਿੰਨੀ ਰੋਟੀ ਬਣਾ ਲੈਂਦੇ ਹੋ?
ਹਮ, ਪੰਜ ਸੌ ਤੇ ਹਾਂਜੀ।
ਪੰਜ ਸੌ ਰੋਟੀਆਂ! ਆਹ ਦੇਖ ਲਓ, ਇੱਕ ਵਾਰੀ ਹੋਰ ਦਿਖਾ ਦਿਓ ਇਹਨਾਂ ਨੂੰ। ਮੈਂ ਕਹੂੰਗੀ ਕੈਮਰਾ ਪਰਸਨ ਨੂੰ ਇਹਨਾਂ ਨੂੰ ਜ਼ਰੂਰ ਦਿਖਾਉਣ। ਜਿਹੜੀ ਕੁੜੀਆਂ ਕਹਿੰਦੀਆਂ ਨਾ ਰੋਟੀ ਬਣਾਉਣੀ ਨਹੀਂ ਪਸੰਦ, ਗਰਮੀ ਲੱਗਦੀ ਹੈ, ਇੱਕ ਦਿਨ ਦੇ ਵਿੱਚ ਆ ਭੈਣ ਪੰਜ ਸੌ ਰੋਟੀ ਬਣਾ ਲੈਂਦੇ ਨੇ। ਤੇ ਮੈਮ, ਕਿੱਦਾਂ ਦਾ ਰਿਸਪੌਂਸ ਆਉਂਦਾ ਹੈ? ਵਧੀਆ ਆਉਂਦਾ ਹੈ?
ਹਾਂਜੀ।
ਤੇ ਰਾਤ ਨੂੰ ਸੁਪਨਿਆਂ ਵਿੱਚ ਐਂ ਤਾਂ ਨਹੀਂ ਹੁੰਦਾ ਵੀ ਬੇਲਣਾ ਚੱਲ ਰਿਹਾ ਆ?
ਨਹੀਂ ਨਹੀਂ, ਏਦਾਂ ਦਾ ਕੁਛ ਨਹੀਂ ਹੋਇਆ ਜੀ।
ਹੈਂ?
ਕਈ ਵਾਰ ਪਹਿਲਾਂ ਸ਼ੁਰੂ ਸ਼ੁਰੂ 'ਚ ਹੋਇਆ।
ਅੱਛਾ, ਕਿੰਨਾ ਕੁ ਸ- ਔਖਾ ਹੁੰਦਾ ਆ ਵੀ ਹਾਂ ਇੱਥੇ ਖੜ ਕੇ ਰੋਟੀ ਬਣਾਉਣਾ?
ਹਾਂਜੀ, ਹੁਣ ਤਾਂ ਨਹੀਂ, ਕੁਛ ਮੁਸ਼ਕਿਲ ਨਹੀਂ ਲੱਗਦਾ।
ਕਿੰਨੇ ਪੜ੍ਹੇ ਲਿਖੇ ਹੋ?
ਮੈਂ ਪੜ੍ਹੀ ਨਹੀਂ।
ਪੜ੍ਹੀ ਨਹੀਂ ਹੈ।
ਨਹੀਂ।
ਤੇ ਇੱਥੇ ਆ ਕੇ ਸਟੋਲ ਚ- ਚਲਾ ਰਹੇ ਹੋ ਤੇ ਆਪਣੀ ਭੈਣ ਦਾ ਹੱਥ ਹੱਥ ਵਟਾ ਰਹੇ ਹੋ, ਕੀ ਅਹ, ਕਿੱਦਾਂ ਦਾ, ਕਿਵੇਂ ਖੁਸ਼ੀ ਮਿਲਦੀ ਹੈ?
ਬਸ ਵਧੀਆ ਲੱਗਦਾ ਜੀ ਸਾਰਾ।
ਵਧੀਆ ਲੱਗਦਾ ਹੈ।
ਹਾਂਜੀ।
ਤੇ ਦੋ ਤੁ- ਤੁਸੀਂ ਦੋ ਭੈਣਾਂ ਸਟੋਲ ਚਲਾ ਰਹੀਆਂ ਨੇ, ਲੋਕ ਵਧੀਆ ਵੀ ਆਉਂਦੇ ਆ, ਘਟੀਆ ਵੀ ਆਉਂਦੇ, ਕਿੱਦਾਂ ਦੇ ਕਮੈਂਟਸ ਕਰਕੇ ਜਾਂਦੇ ਨੇ?
ਹਾਂਜੀ, ਬਸ ਕਈ ਕਹਿ ਬੋਲਦੇ ਨੇ ਕਾਫੀ ਹੈ ਨਾ, ਤੇ ਬਸ ਚੁੱਪ ਕਰਕੇ ਲੱਗੇ ਰਹੀਦਾ ਏ।
ਕੀ ਕੀ ਕਹਿੰਦੇ ਨੇ ਉਹ?
ਹੂੰ, ਕਾਫੀ ਬਸ ਕਹਿੰਦੇ ਨੇ, ਬਹੁਤ ਗਲਤ ਵੀ ਬੋਲਦੇ ਨੇ। ਅ- ਅਸਲ ਮੇ ਮੈਂ ਮੈਰਿਡ ਆ।
ਓਕੇ।
ਮੇਰੇ ਹਸਬੈਂਡ ਨਾਲ ਕਾਫੀ ਝਗੜਾ ਜਿਹਾ ਹੋ ਗਿਆ ਸੀ, ਇਸੇ ਕਰਕੇ ਮੈਂ ਇੱਧਰ ਦੀਦੀ ਕੋਲ ਹੀ ਰਹਿੰਦੀ ਹਾਂ।
ਹੂੰ।
ਹਾਂਜੀ, ਬਸ ਇੱਥੇ ਹੀ ਕੰਮ।
ਤਾਂ ਕਰਕੇ ਲੋਕਾਂ ਨੂੰ ਬੋਲਣ ਦਾ ਮੌਕਾ ਮਿਲ ਜਾਂਦਾ ਹੈ।
ਹਾਂਜੀ। ਹਾਂਜੀ।
ਪਰ ਹਮੇਸ਼ਾ ਸਮਾਈਲ ਹਮੇਸ਼ਾ ਇਦਾਂ ਹੀ ਬਰਕਰਾਰ ਰਹਿੰਦੀ ਹੈ?
ਹਾਂਜੀ।
ਇਦਾਂ ਹੀ ਬਰਕਰਾਰ ਰਹਿੰਦੀ ਹੈ।
ਹਾਂਜੀ, ਇੱਦਾਂ ਹੀ ਰਹਿੰਦੀ।
ਕਿਆ ਬਾਤ ਹੈ। ਤੇ ਅ, ਜਸ਼ਨ ਅ, ਜਸ਼ਨ ਜਿਵੇਂ ਕਿ ਲਿਖਿਆ ਹੋਇਆ ਨਾ ਜਸ਼ਨ ਭੈਣ ਦੀ ਰਸੋਈ, ਇੱਥੇ ਬਿਲਕੁਲ ਹੀ ਦੇਸੀ ਖਾਣਾ ਅ, ਰੋਟੀ ਮਿਲਦੀ ਹੈ, ਜਿਵੇਂ ਆਪਣੇ ਘਰ ਦੀ ਮਿਲਦੀ ਹੈ, ਹੈ ਨਾ? ਫਿਰ ਕਿੰਨਾ ਕੁ ਲੋਕਾਂ ਨੂੰ ਪਸੰਦ ਆਉਂਦੀ ਹੈ?
ਤਕਰੀਬਨ ਸਾਰੇ ਲੋਕਾਂ ਨੂੰ ਬਹੁਤ ਪਸੰਦ ਹੈ।
ਬਹੁਤ ਪਸੰਦ।
ਕਦੇ ਵੀ ਕਿਸੇ ਨੇ ਕੋਈ ਵੀ ਨੁਕਸ ਨਹੀਂ ਕੱਢਿਆ।
ਕਿਆ ਬਾਤ ਹੈ। ਆ ਟੇਬਲ ਕਿਉਂ ਰੱਖਿਆ ਹੋਇਆ ਵੈਸੇ?
ਹਾਂਜੀ। ਇਹ ਬੈਠਣ ਲਈ ਵੀ ਰੱਖਿਆ ਬਾਈ, ਬਸ ਜਦ ਥੋੜ੍ਹਾ ਬਹੁਤਾ ਥੱਕ ਜਾਂਦੀ ਹਾਂ ਬੈਠ ਜਾਂਦੀ ਹਾਂ। ਨਹੀਂ, ਪਰ ਮੈਂ ਜ਼ਿਆਦਾਤਰ ਬੈਠਦੀ ਨਹੀਂ, ਖੜ੍ਹ ਕੇ ਹੀ ਕੰਮ ਕਰਦੀ ਹਾਂ।
ਅੱਛਾ, ਮਤਲਬ ਆ ਤੁਸੀਂ ਦੇਖ ਸਕਦੇ ਹੋ, ਜਿਹੜੀ ਆਪਾਂ ਚਾਲੀ ਰੁਪਏ ਦੀ ਥਾਲੀ ਦੀ ਗੱਲ ਕੀਤੀ ਸੀਗੀ, ਆ ਉਹੀ ਚਾਲੀ ਰੁਪਏ ਦੀ ਥਾਲੀ ਹੈ। ਇਹਦੇ ਵਿੱਚ ਕੀ ਕੀ ਹੈ ਮੈਮ?
ਇਹਦੇ ਵਿੱਚ ਇੱਕ ਸਬਜ਼ੀ ਆ, ਇੱਕ ਦਾਲ ਆ ਜੀ।
ਜੀ।
ਹਾਂਜੀ, ਅਤੇ ਬਾਕੀ ਪੰਜ ਫੁਲਕੇ ਹੁੰਦੇ ਆ, ਸਲਾਦ, ਅਚਾਰ ਹੁੰਦਾ ਵਾ।
ਅਚਾਰ।
ਹਾਂਜੀ।
ਤੇ ਤੁਸੀਂ ਦੇਖ ਸਕਦੇ ਹੋ ਜਿਹੜੇ ਚਾਲੀ ਰੁਪਏ ਦੀ ਥਾਲੀ ਆ ਇੱਦਾਂ ਦੀ ਆ। ਆਪਾਂ ਲੋਕਾਂ ਨਾਲ ਵੀ ਗੱਲ ਕਰ ਲੈਂਦੇ ਆ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਭੈਣ। ਠੀਕ ਹੈ ਜੀ।
ਪਹਿਲੀ ਵਾਰ ਰੋਟੀ ਖਾ ਰਹੇ ਹੋ?
ਹਾਂਜੀ, ਪਹਿਲੀ ਵਾਰ।
ਆ ਕਿਆ ਵੈਸੇ ਦੇਖਣ ਨੂੰ ਲੱਗ ਰਹੀ ਹੈ ਘਰ ਵਰਗੀ ਹੋ?
ਵਧੀਆ ਲੱਗ ਰਹੀ ਹੈ, ਹਾਂਜੀ। ਇਸੇ ਕਰਕੇ ਦੇਖ ਕੇ ਰੁਕੇ ਹਾਂ ਜੀ, ਵਧੀਆ ਲੱਗਿਆ। ਮੈਂ ਕਿਹਾ ਚਲੋ ਵੇਖ ਲੈਂਦੇ ਹਾਂ ਖਾ ਕੇ, ਹਾਂਜੀ।
ਕਿਆ ਬਾਤ ਹੈ। ਭਾਜੀ ਸਤਿ ਸ਼੍ਰੀ ਅਕਾਲ, ਤੁਸੀਂ ਵੀ ਪਹਿਲੀ ਵਾਰ ਰੋਟੀ ਲੱਗ ਰਿਹਾ ਕਿ ਰੋਟੀ ਜਿਹੜੀ ਅਹ, ਕਹਿੰਦੇ ਨੇ ਨਾ ਜਿਹੜੀ ਵਧੀਆ ਚੀਜ਼ ਹੁੰਦੀ ਹੈ ਦੇਖਣ ਤੋਂ ਪਤਾ ਲੱਗ ਜਾਂਦਾ।
ਸਤਿ ਸ਼੍ਰੀ ਅਕਾਲ ਭੈਣ ਜੀ। ਹਾਂ, ਪਹਿਲੀ ਵਾਰ ਖਾਣ ਲੱਗੇ। ਖਾਣਾ ਵਧੀਆ ਲੱਗ ਰਿਹਾ ਜੀ। ਹਾਂ। ਹਾਂਜੀ, ਅਸੀਂ ਵੀ ਉਹ ਤਵੇ ਵਾਲੀ ਰੋਟੀ ਕਰਕੇ ਰੁਕੇ ਹਾਂ ਜਾਂਦੇ ਜਾਂਦੇ, ਵੀ ਤਵੇ ਦੀ ਰੋਟੀ ਆ, ਵੀ ਇੱਥੇ ਰੁਕੀ ਤਾਂ ਖਾ ਲਈ, ਵੀ ਵਧੀਆ ਲੱਗਿਆ ਜੀ।
ਵਧੀਆ ਲੱਗੀ।
ਹਾਂਜੀ,
ਚਲੋ ਰੋਟੀ ਖਾ ਕੇ ਦੱਸਿਓ ਵੀ ਕਿੱਦਾਂ ਦਾ ਸਵਾਦ ਲੱਗਾ।
ਠੀਕ ਹੈ ਭੈਣ ਜੀ, ਕੋਈ ਗੱਲ ਨਹੀਂ।
ਜੇ ਕਿਸੇ ਨੇ ਵੀ ਇੱਥੇ ਆ ਕੇ ਰੋਟੀ ਜਿਹੜੀ ਹੈ ਖਾਣੀ ਹੋਵੇ, ਘਰ ਦੀ ਰੋਟੀ ਜਿਹੜੀ ਇਹਨਾਂ ਦੀ ਬਣਾਈ ਹੋਈ ਹੈ, ਤੇ ਅਸੀਂ ਇਹਨਾਂ ਨਾਲ ਗੱਲ ਕਰਾ ਦਿੰਦੇ ਹਾਂ ਕਿ ਲੋਕੇਸ਼ਨ ਕੀ ਹੈ ਤੇ ਥਾਂ ਕਿਹੜੀ ਹੈ, ਅਸੀਂ ਜ਼ਰੂਰ ਗੱਲ ਕਰਾ ਦਿੰਦੇ ਹਾਂ।
ਆਪਣੇ ਜਗਰਾਉਂ ਆ ਜੀ ਇਹ, ਰੇਲਵੇ ਪੁਲ ਦੇ ਨੀਚੇ ਫਾਟਕ ਕੋਲੇ, ਬੇਸਿਕ ਸਕੂਲ ਦੇ ਕੋਲੇ।
ਜੀ।
ਹਾਂਜੀ ਹਾਂਜੀ।
ਦੋ ਜਿਹੜੇ ਵੀ ਲੋਕੀ ਖਾਣ ਪੀਣ ਦੇ ਸ਼ੌਕੀਨ ਹੈ ਨਾ, ਇੱਕ ਵਾਰੀ ਜੇ ਇੱਧਰੋਂ ਨਿ- ਲੰਘ ਰਹੇ ਹੋ ਤੁਸੀਂ ਜਾਂ ਇੱਥੇ ਦੇ ਰਹਿਣ ਵਾਲੇ ਹੋ ਜਗਰਾਉਂ ਦੇ, ਇੱਕ ਵਾਰੀ ਆ ਕੇ ਇਹਨਾਂ ਦੀ ਰੋਟੀ ਜ਼ਰੂਰ ਟੇਸਟ ਕਰ ਲਿਓ। ਜੇ ਜ- ਤੁਸੀਂ ਖਾਧੀ ਹੋਈ ਹੈ ਤਾਂ ਕਮੈਂਟ ਸੈਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਤੇ ਇੱਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ ਸਿਟੀ ਹੈਡਲਾਈਨ। ਮੈਂ ਨੇਹਾ ਮਲਿਕ, ਕੈਮਰਾ ਪਰਸਨ ਕਰਨ ਕੁਮਾਰ ਨਾਲ।